ਸਭ ਤੋਂ ਪਹਿਲਾਂ ਜੀ ਬੇਗੋਵਾਲ ਵਿੱਚ ਇਕੱਤਰ ਸਾਰੀ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਉੱਪਰ ਸੁਸ਼ੋਭਿਤ ਸਤਿਕਾਰਯੋਗ ਲਾਇਨਸ ਕਲੱਬ ਦੇ ਬਹੁਤ ਆਦਰਨੀय ਸਤਿਕਾਰਯੋਗ ਸਾਰੇ ਦਰਜਾ ਬਦਰਜਾ ਅਹੁਦੇਦਾਰ, ਖਾਸ ਤੌਰ ਤੇ ਰਵਿੰ- ਰਵਿੰਦਰ ਸੱਗੜ ਜੀ ਜਿਹੜੇ ਗਵਰਨਰ ਨੇ ਫਾਜ਼ਿਲਕਾ ਤੋਂ ਚੱਲ ਕੇ, ਇਹਨਾਂ ਦੀ ਸਾਰੀ ਟੀਮ ਜਿਹੜੇ ਆਏ ਨੇ, ਉਹਨਾਂ ਦਾ ਮੈਂ ਬਹੁਤ ਸਵਾਗਤ ਕਰਦਾ। ਸਾਡੇ ਆਪਣੇ ਹਲਕੇ ਦੀ ਸ਼ਾਨ, ਜਿਨ੍ਹਾਂ ਦਾ ਜਿਨ੍ਹਾਂ ਦੇ ਪੈਲੇਸ ਵਿੱਚ ਇਕੱਠ ਆ, ਸਰਦਾਰ ਰਛਪਾਲ ਸਿੰਘ ਬੇਗੋਵਾਲ, ਉਹ ਵੀ ਸਾਡੇ ਇਸ ਲਾਇਨਸ ਕਲੱਬ ਦੇ ਬਹੁਤ ਵੱਡੇ ਅਹੁਦੇਦਾਰ, ਗਵਰਨਰ ਨੇ ਬੜੇ ਵੱਡੇ ਏਰੀਆ ਦੇ। ਮੇਰੇ ਨਾਲ ਹਰਵਿੰਦਰ ਰਿੰਕੂ ਜੀ, ਸਾਡੇ ਜਿਹੜੇ ਇਸ ਲਾਇਨਸ ਕਲੱਬ ਦੀ ਐਕਟੀਵਿਟੀ 'ਚ ਚੰਗੇ ਨੇਕ ਨੀਅਤ ਕੰਮਾਂ 'ਚ ਹਿੱਸਾ ਲੈਂਦੇ ਨੇ, ਔਰ ਜੈਦਾ ਪਿੰਡ ਦੇ ਸਾਡੇ ਬਹੁਤ ਜ਼ਿੰਮੇਵਾਰ ਬਲਾਕ ਸੰਮਤੀ ਮੈਂਬਰ, ਸਰਪੰਚ ਲਾਂਬਾ ਜੀ, ਜਿਨ੍ਹਾਂ ਦਾ ਮੈਡੀਕਲ ਸਟੋਰ ਜਿਹੜੇ ਹਮੇਸ਼ਾ ਸਾਡਾ ਮੇਰਾ ਛੋਟਾ ਵੀਰ ਜੰਗੀ ਜੀ ਅਤੇ ਹੋਰ ਸਟੇਜ ਤੇ ਸੁਸ਼ੋਭਿਤ ਸਾਰੀਆਂ ਹਸਤੀਆਂ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਬੜਾ ਮਸ਼ਕੂਰ ਹਾਂ ਕਿ ਅੱਜ ਦੇ ਯੁੱਗ ਵਿੱਚ, ਜਿਵੇਂ ਅੱਜ ਦੇ ਹਾਲਾਤ ਅਨੁਸਾਰ ਜਦੋਂ ਪੰਜਾਬ ਬਿਲਕੁਲ ਡੁੱਬ ਚੁੱਕਾ ਵਾ, ਪੰਜਾਬ ਦੀ ਮਦਦ ਕਰਨ ਵਾਸਤੇ ਨਾ ਕੇਂਦਰ ਦੀ ਸਰਕਾਰ ਮੂਹਰੇ ਆਈ ਆ, ਨਾ ਪੰਜਾਬ ਦੀ ਆਪਣੀ ਸਰਕਾਰ ਭਗਵੰਤ ਮਾਨ ਨੇ ਕੋਈ ਉਪਰਾਲਾ ਕੀਤਾ ਕਿ ਅਸੀਂ ਕਿਸੇ ਤਰੀਕੇ ਨਾਲ ਕੋਈ ਲੋਕਾਂ ਦੇ ਮੂਹਰੇ ਲੋਕਾਂ ਦੀ ਮਦਦ ਕਰ ਸਕੀਏ। ਜਦੋਂ ਇਹ ਸਾਰੇ ਭੱਜ ਗਏ, ਭਗੌੜੀਆਂ ਹੋ ਗਈਆਂ ਦੋਨੋਂ ਸਰਕਾਰਾਂ, ਤਾਂ ਫਿਰ ਇਸ ਤਰ੍ਹਾਂ ਦੇ ਨੇਕ ਨੀਅਤ ਬੰਦੇ, ਲਾਇਨਸ ਕਲੱਬ ਕਹਿ ਲਓ, ਰਛਪਾਲ ਸਿੰਘ ਜੀ ਕਹਿ ਲਓ, ਉਹਨਾਂ ਦੀ ਟੀਮ ਕਹਿ ਲਓ, ਸੱਗੜ ਸਾਹਿਬ, ਉਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬੀੜਾ ਚੱਕਿਆ। ਔਰ ਮੈਨੂੰ ਬੜੀ ਖੁਸ਼ੀ ਆ ਕਿ ਦੇਖੋ ਸਾਰਿਆਂ ਦੇ ਵਾਸਤੇ ਵੱਡੇ ਪੈਮਾਨੇ ਦੇ ਉੱਤੇ ਇਹਨਾਂ ਨੇ ਪੱਖੇ ਦੇਣ ਲੱਗੇ ਨੇ ਜਿਹੜੇ ਸਕੂਲ ਨੇ ਸਾਰੇ ਬੱਚਿਆਂ ਦੇ, ਜਿਹੜੇ ਅ, ਸਰਕਾਰੀ ਸਕੂਲਾਂ ਨੂੰ ਇਹਨਾਂ ਨੂੰ ਅ, ਬਹੁਤ ਸਾਰੀਆਂ ਸਿਲਾਈ ਮਸ਼ੀਨਾਂ ਦੇ ਰਹੇ ਨੇ ਵਿਧਵਾ ਔਰਤਾਂ ਨੂੰ ਤਾਂ ਕਿ ਉਹ ਆਪਣਾ ਕਰ ਸਕਣ। ਇਸ ਤਰ੍ਹਾਂ ਨਾਲ ਨੌਜਵਾਨਾਂ ਨੂੰ ਸਪੋਰਟਸ ਦੀਆਂ ਕਿੱਟਾਂ ਦੇਣ ਲੱਗੇ ਨੇ, ਹੈਂਡੀਕੈਪ ਵਾਸਤੇ ਟਰਾਈਸਾਈਕਲ ਨੇ ਔਰ ਬਹੁਤ ਸਾਰੇ ਸਾਈਕਲ ਵੀ ਨੇ ਜਿਹੜੇ ਬੱਚਿਆਂ ਨੂੰ, ਲੜਕੀਆਂ ਨੂੰ ਖਾਸ ਤੌਰ ਤੇ, ਤੇ ਪਲੱਸ ਰਾਸ਼ਨ ਦਾ ਸਮਾਨ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ, ਧੰਨਵਾਦ ਕਰਦਾ। ਅੱਜ ਪੰਜਾਬ ਨੂੰ ਹਰ ਯੋਗ ਸਹਾਇਤਾ ਦੀ ਲੋੜ ਹੈ। ਅੱਜ ਪੰਜਾਬ ਨੂੰ ਪੰਜਾਬ ਹੀ ਬਚਾ ਰਿਹਾ ਵਾ, ਅੱਜ ਪੰਜਾਬ ਨੂੰ ਕੋਈ ਬਾਹਰੋਂ ਆਣ ਕੇ ਨਹੀਂ ਬਚਾ ਰਿਹਾ। ਸਾਡੇ ਆਪਣੇ ਸਾਰੇ ਪੰਜਾਬ ਦੇ ਅਖਲਾਕੀ ਲੋਕ ਮਾਲਵੇ ਦੀ ਧਰਤੀ ਤੋਂ, ਦੁਆਬੇ ਦੀ ਧਰਤੀ ਤੋਂ, ਮਾਝੇ ਦੀ ਧਰਤੀ ਤੋਂ ਜਿੰਨਾ ਉਹਨਾਂ ਕੋਲ ਪ੍ਰਬੰਧ ਹੋ ਸਕਦਾ, ਟਰੈਕਟਰ ਟਰਾਲੀਆਂ ਭਰ ਕੇ ਉਹ ਹੜ੍ਹ ਪੀੜਤਾਂ ਦੀ ਅ, ਮਦਦ ਕਰਨ ਲਈ ਦੂਰ ਦਰਾਡਿਓਂ ਪਹੁੰਚ ਰਹੇ ਨੇ। ਔਰ ਜਿਹੜਾ ਕਿਤੇ ਦਰਿਆ ਦਾ ਬੰਨ੍ਹ ਟੁੱਟਿਆ, ਚਾਹੇ ਉਹ ਸਤਲੁਜ ਦਾ, ਚਾਹੇ ਬਿਆਸ ਦਾ, ਚਾਹੇ ਰਾਵੀ ਦਾ, ਉਹ ਵੀ ਆਪ ਮੁਹਾਰੇ ਲੋਕੀ, ਸੰਸਥਾਵਾਂ, ਧਾਰਮਿਕ, ਕਿਸਾਨੀ, ਉਹ ਕੋਸ਼ਿਸ਼ ਕਰ ਰਹੀਆਂ ਨੇ। ਅੱਠ ਅੱਠ ਦਸ ਦਸ ਕਿਲੋਮੀਟਰ ਬੰਨ੍ਹ ਲੋਕਾਂ ਨੇ ਆਪ ਮੋਟਰਸਾਈਕਲਾਂ ਨਾਲ, ਅ, ਟਰੈਕਟਰਾਂ ਦੇ ਨਾਲ ਕਰੋੜਾਂ ਰੁਪਏ ਲਾ ਕੇ ਉਹਨੂੰ ਬੰਨ੍ਹ ਨੂੰ ਰੋਕ ਦੀ ਪ੍ਰਬੰਧ ਕਰਨ ਦੀ, ਉਹਨੂੰ ਮਜ਼ਬੂਤ ਕਰਨ ਦੇ, ਬੰਨ੍ਹਣ ਦੇ ਯਤਨ ਕੀਤੇ। ਫਿਰ ਵੀ ਇਹਦੇ ਬਾਵਜੂਦ, ਕਿਉਂਕਿ ਹੜ੍ਹ ਬਹੁਤ ਜ਼ਿਆਦਾ ਆਇਆ, ਬੰਨ੍ਹ ਟੁੱਟ ਗਏ ਕਈ ਜਗ੍ਹਾ ਤੋਂ, ਬਿਆਸ ਦਰਿਆ ਤੇ ਸਤਲੁਜ ਤੇ ਰਾਵੀ ਦੇ ਵਿੱਚ ਟੁੱਟਣ ਕਰਕੇ ਲੱਖਾਂ ਏਕੜ ਜ਼ਮੀਨ, ਫਸਲ ਜਿਹੜੀ ਆ, ਉਹ ਮੰਡ ਖੇਤਰ ਦੇ ਅੰਦਰ ਤੇ ਮੰਡ ਖੇਤਰ ਤੋਂ ਬਾਹਰ ਤਬਾਹ ਹੋ ਚੁੱਕੀ ਆ ਔਰ ਇਹਦਾ ਕੋਈ ਵਾਲੀ ਵਾਰਸ ਨਹੀਂਗਾ। ਜਿਹੜੇ ਕਹਿੰਦੇ ਸੀ ਹਰ ਮੁਰਗੀ, ਹਰ ਬੱਕਰੀ ਦਾ ਅਸੀਂ ਮੁਆਵਜ਼ਾ ਦੇਵਾਂਗੇ, ਉਹ ਅੱਜ ਲੱਭਦੇ ਨਹੀਂਗੇ। ਉਹ ਅੱਜ ਪਤਾ ਨਹੀਂ ਕਿੱਥੇ ਫਿਰਦੇ ਨੇ, ਆਪਣੇ ਖਾਨਾ ਜੰਗੀ ਵਿੱਚ, ਬਦਲਾਖੋਰੀ ਵਿੱਚ ਫਸਿਆ ਹੋਇਆ ਸਾਰਾ। ਜਿਹੜਾ ਕੇਜਰੀਵਾਲ ਰੋਜ਼ ਪੰਜਾਬ ਦੇ ਵਿੱਚ ਸਿਸੋਡੀਆ ਆਣ ਕੇ ਛੋਟੇ ਛੋਟੇ ਫੀਤੇ ਕੱਟਦੇ ਸੀ, ਸਾਡੇ ਸਰਕਾਰੀ ਅਮਲੇ ਨੂੰ ਨਾਲ ਲੈ ਕੇ ਲੋਕਾਂ 'ਚ ਟੌਰ ਬਣਾਉਂਦੇ ਸੀ, ਜਦੋਂ ਪੰਜਾਬ ਨੂੰ ਲੋੜ ਪਈ ਉਹ ਵੀ ਭੱਜ ਗਏ। ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ, ਉਹਨਾਂ ਨੂੰ ਅਫਗਾਨਿਸਤਾਨ ਦੇ ਵਿੱਚ ਆਏ ਜਿਹੜਾ ਭੁਚਾਲ ਹੈ ਉਹਦੀ ਤਾਂ ਫਿਕਰ ਹੈਗੀ ਆ, ਲੇਕਿਨ ਪੰਜਾਬ ਦੇ ਵਿੱਚ ਆਏ ਹੜ੍ਹ ਦੀ ਕੋਈ ਫਿਕਰ ਨਹੀਂ ਗੀ। ਨੈਸ਼ਨਲ ਮੀਡੀਆ ਸਾਰਾ ਦੇਸ਼ ਦਾ, ਜਿਹੜਾ ਨਿੱਕੀ ਨਿੱਕੀ ਖਬਰ ਨੂੰ ਬਹੁਤ ਵਧਾ ਚੜਾ ਕੇ ਦਿਖਾਉਂਦਾ, ਅੱਜ ਉਹ ਵੀ ਸਾਨੂੰ ਨਹੀਂ ਲੱਭ ਰਿਹਾ। ਤੇ ਫਿਰ ਪੰਜਾਬ ਦੇ ਲੋਕਾਂ ਤੋਂ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਸਾਡੇ ਤੋਂ ਟੈਕਸ ਕਿਉਂ ਲੈਂਦੀ ਆ? ਜੀਐਸਟੀ ਲੈਂਦੀ ਆ, ਵੈਟ ਲੈਂਦੀ ਆ, ਹਰ ਛੋਟੀ ਤੋਂ ਛੋਟੀ ਆਈਟਮ ਤੇ ਸਾਡੇ ਕੋਲੋਂ ਟੈਕਸ ਲਿਆ ਜਾਂਦਾ। ਤੇ ਸਰਕਾਰਾਂ ਦਾ ਕੰਮ ਹੈ ਕਿ ਜਦੋਂ ਲੋਕਾਂ ਨੂੰ ਲੋੜ ਪਵੇ, ਉਹ ਪੈਸਾ ਉਹਨਾਂ ਦੀ ਇਮਦਾਦ ਦੀ ਸ਼ਕਲ ਵਿੱਚ ਭੇਜਿਆ ਜਾਵੇ। ਇਹ ਤਾਂ ਜਿੱਦਾਂ ਮੈਂ ਪਹਿਲਾਂ ਬੜੀ ਵਾਰੀ ਕਿਹਾ ਕਿ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਆ ਔਰ ਉਹਨਾਂ ਦੀ ਦਿੱਤੀ ਹੋਈ ਜਿਹੜੀ ਆ ਰਸਤਾ ਦਿਖਾਇਆ ਸਾਨੂੰ ਸਾਡੇ ਗੁਰੂਆਂ ਨੇ, ਇਹ ਤਾਂ ਉਹਦੀ ਬਦੌਲਤ ਪੰਜਾਬ ਅੱਜ ਬਚਿਆ ਹੋਇਆ। ਜੇ ਕਿਤੇ ਕੱਲਾ ਸਰਕਾਰਾਂ ਦੇ ਰਹਿਮੋ ਕਰਮ ਤੇ ਛੱਡ ਦਿੰਦੇ ਤੇ ਸ਼ਾਇਦ ਅੱਜ ਪੰਜਾਬ ਦੇ ਵਿੱਚ ਭੁੱਖਮਰੀ ਤੇ ਬਹੁਤ ਬੁਰੇ ਹਾਲਾਤ ਤੇ ਜਿਹੜਾ ਗਰੀਬਾਂ ਦੇ ਘਰਾਂ ਦਾ ਭਾਰੀ ਨੁਕਸਾਨ ਜਿਹੜਾ ਕਿਸੇ ਨੇ ਭਰਨਾ ਹੀ ਨਹੀਂ ਸੀਗਾ। ਬਰਸਾਤ ਦੇ ਕਰਕੇ ਪੰਜਾਬ ਦੇ ਵਿੱਚ ਮੇਰੇ ਹਲਕੇ ਸਮੇਤ ਬਹੁਤ ਗਰੀਬਾਂ ਦੇ ਘਰ ਢਹਿ ਗਏ ਨੇ, ਬਹੁਤ ਪਸ਼ੂਆਂ ਦਾ ਨੁਕਸਾਨ ਹੋਇਆ, ਬਹੁਤ ਸਾਰੇ ਗਰੀਬ ਆਦਮੀ ਮਾਰੇ ਗਏ ਨੇ। ਤੀਹ ਦੇ ਕਰੀਬ ਪੰਜਾਬ ਦੇ ਵਿੱਚ ਹੜ੍ਹਾਂ ਦੀ ਖਾਤਰ ਲੋਕੀ ਮੌਤਾਂ ਹੋ ਗਈਆਂ ਨੇ। ਪਰ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਕੋਈ ਪੁੱਛਣ ਗਿੱਛਣ ਵਾਲਾ ਨਹੀਂਗਾ। ਆਹ ਤਾਂ ਇਦਾਂ ਦੇ ਸਾਰੇ ਚੰਗੇ ਲੋਕਾਂ ਨੇ ਇਕੱਠੇ ਕਰਕੇ ਆਹ ਜਿਹੜਾ ਉਪਰਾਲਾ ਕੀਤਾ। ਦੂਜੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਇੱਕ ਇਸ ਤੋਂ ਹਟ ਕੇ ਹੜ੍ਹਾਂ ਤੋਂ, ਉਹ ਵੀ ਉਹਦੇ ਤੇ ਟਿੱਪਣੀ ਕਰਨੀ ਵੀ ਜ਼ਰੂਰੀ ਆ। ਜਿਹੜਾ ਜਿਹੜਾ ਪਠਾਣਮਾਜਰਾ ਦਾ ਨਾਮ ਕੀ ਪੂਰਾ? ਹਰਮੀਤ ਸਿੰਘ ਪਠਾਣਮਾਜਰਾ, ਜਿਹੜਾ MLA ਝਾੜੂ ਪਾਰਟੀ ਦਾ ਸੀਗਾ ਸਨੌਰ ਹਲਕੇ ਤੋਂ। ਮੇਰੇ ਮੇਰੇ ਨਾਲ ਉਹਦਾ ਕੋਈ ਮੇਰੀ ਕੋਈ ਉਹਦੇ ਨਾਲ ਸਿੰਪਥੀ ਨਹੀਂ ਮੈਂ ਕਹਿਣ ਲੱਗਿਆ, ਕਿਉਂਕਿ ਮੇਰੇ ਤਾਂ ਖਿਲਾਫ ਉਹ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰ ਇੱਧਰ ਉੱਧਰ ਘਟੀਆ ਚੀਜ਼ਾਂ ਪਾ ਕੇ ਬੋਲੀਆਂ, ਔਰ ਜਦੋਂ ਸਾਢੇ ਤਿੰਨ ਸਾਲ ਉਹ ਸੱਤਾ ਦੇ ਵਿੱਚ ਸੀਗਾ, ਉਹਦੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਸੀ ਕਿ ਗਲਤ ਮਾਈਨਿੰਗ ਕਰਦਾ, ਗੈਰ ਕਾਨੂੰਨੀ ਮਾਈਨਿੰਗ ਕਰਦਾ, ਹੋਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਵਗੈਰਾ ਵਗੈਰਾ ਵਗੈਰਾ।
ਅੱਜ ਉਹਦੇ ਤੇ ਦੋ ਤਿੰਨ ਦਿਨ ਪਹਿਲਾਂ ਉਹਨੇ ਲੋਕਾਂ ਦੇ ਵਿੱਚ ਜਾ ਕੇ ਕਿਹਾ ਕਿ ਸਾਡੀ ਸਰਕਾਰ ਜਿਹੜੀ ਆ ਉਹ ਹੜ੍ਹਾਂ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਆ ਔਰ ਸਾਡੀ ਸਰਕਾਰ ਜਿਹੜੀ ਆ ਉਹਦੇ ਪੱਲੇ ਕੁਛ ਨਹੀਂਗਾ। ਜੇ ਮੈਂ ਅੱਜ ਲੋਕਾਂ ਦੇ ਨਾਲ ਖੜ ਕੇ ਗੱਲ ਨਾ ਕੀਤੀ ਤਾਂ ਲੋਕੀ ਦੋ ਹਜ਼ਾਰ ਸਤਾਈ ਵਿੱਚ ਸਾਨੂੰ ਜੁੱਤੀਆਂ ਮਾਰਨਗੇ। ਇਹ ਆਮ ਆਦਮੀ ਪਾਰਟੀ ਦਾ ਇੱਕ MLA ਕਹਿ ਰਿਹਾ ਵਾ। ਜਦੋਂ ਉਹ ਇਹ ਗੱਲਾਂ ਬੋਲੀਆਂ, ਚੌਵੀਆਂ ਘੰਟਿਆਂ 'ਚ ਉਹਦੀ ਸਿਕਿਉਰਿਟੀ ਵਾਪਸ ਲੈ ਲਈ, ਉਹਦੇ ਜਿੰਨੇ ਅਫਸਰ ਉਫਸਰ ਲਾਏ ਸੀ ਛੋਟੇ-ਮੋਟੇ ਉਹ ਸਾਰੇ ਬਦਲ ਦਿੱਤੇ। ਔਰ ਜਦੋਂ ਉਹ ਫਿਰ ਵੀ ਬੋਲਣ ਤੋਂ ਹਟਿਆ ਨਹੀਂ, ਜਦੋਂ ਉਹਨੇ ਕਿਹਾ ਕਿ ਅਸਲ ਰੂਪ ਜਿਹੜਾ ਦਿੱਲੀ ਦੇ ਡਾਕੂਆਂ ਦਾ ਉਹਨੇ ਦਿਖਾਤਾ ਲੋਕਾਂ ਨੂੰ ਕਿ ਇਹ ਲੁਟੇਰੇ ਨੇ ਸਾਰੇ ਔਰ ਪੰਜਾਬ ਦੇ ਵਿੱਚ ਐਮਐਲਏਆਂ ਦੀ ਤੇ ਮੰਤਰੀਆਂ ਦੀ ਕੋਈ ਬੁੱਕਤ ਨਹੀਂ। ਇਹ MLA ਆਮ ਆਦਮੀ ਪਾਰਟੀ ਦਾ ਕਹਿ ਰਿਹਾ ਵਾ, ਸਾਡੇ ਕਹਿੰਦਾ ਪੱਲੇ ਕੁਛ ਨਹੀਂਗਾ, ਅਸੀਂ ਇੱਕ ਚੌਕੀਦਾਰ ਦੀ ਬਦਲੀ ਵੀ ਨਹੀਂ ਕਰ ਸਕਦੇ। ਜਦੋਂ ਖੁੱਲ ਕੇ ਉਹਨੇ ਬਗਾਵਤ ਕਰਤੀ ਤੇ ਅੱਜ ਤੜਕੇ ਕਿ ਕੱਲ ਰਾਤ ਉਹਦੇ ਤੇ ਇੱਕ ਬਲਾਤਕਾਰ ਦਾ ਪਰਚਾ ਦਰਜ ਕਰ ਦਿੱਤਾ, ਰੇਪ ਦਾ, ਤਿੰਨ ਸੌ ਛਿਹੱਤਰ ਦਾ, ਕੋਈ ਛੋਟਾ ਮੋਟਾ ਪਰਚਾ ਦਰਜ ਨਹੀਂ ਕੀਤਾ। ਅੱਛਾ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਸਿਸੋਡੀਏ ਨੂੰ, ਜੇ ਹਰਮੀਤ ਪਠਾਣਮਾਜਰਾ ਰੇਪਿਸਟ ਸੀ, ਬਲਾਤਕਾਰੀ ਸੀ, ਜਾਂ ਉਹ ਗੈਰ ਕਾਨੂੰਨੀ ਮਾਈਨਿੰਗ ਕਰਦਾ ਸੀ, ਜਾਂ ਉਹ ਭ੍ਰਿਸ਼ਟਾਚਾਰ ਕਰਦਾ ਸੀਗਾ, ਜਦ ਤੱਕ ਉਹ ਬੋਕਰ ਪਾਰਟੀ ਦੇ ਵਿੱਚ ਆ ਉਦੋਂ ਤੱਕ ਉਹ ਦੁੱਧ ਧੋਤਾ ਨਿਕਲਿਆ ਗਿਆ। ਬਹੁਤ ਅੱਛਾ ਹਮਾਰਾ MLA ਹੈ, ਉਸ MLA ਨੇ ਬੜੇ ਕੰਮ ਕੀਏ ਹੈ। ਜਿੱਦਣ MLA ਨੇ ਪੰਜਾਬ ਦੇ ਨਾਲ ਖੜਨ ਦੀ ਗੱਲ ਕੀਤੀ, ਸੱਚ ਬੋਲਣ ਦਾ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਬਹੁਤ ਜਿਹੜੀ ਸਰਕਾਰ ਆ ਉਹਦੇ ਚ ਉਹਦੇ ਚ ਪੰਜਾਬ ਦੇ ਲੋਕਾਂ ਦਾ ਕੋਈ ਰੋਲ ਨਹੀਂਗਾ, ਸਾਡੇ ਮੰਤਰੀਆਂ ਸੰਤਰੀਆਂ ਦਾ ਕੋਈ ਚੱਲਦੀ ਨਹੀਂਗੀ। ਜਦੋਂ ਉਹਨੇ ਖੁਲਾਸਾ ਕੀਤਾ ਕਿ ਦਿੱਲੀ ਸਾਡੇ ਪੰਜਾਬ ਨੂੰ ਹਾਈਜੈਕ ਕਰ ਰਹੀ ਹੈ, ਦਿੱਲੀ ਦੇ ਬੰਦੇ ਆਣ ਕੇ ਸਾਡੇ ਹਰ ਮੰਤਰੀ ਦੇ ਤੇ MLA ਦੇ ਉੱਤੇ ਬਿਠਾਏ ਹੋਏ ਨੇ, ਨਾਲ ਹੀ ਉਹਦੇ ਤੇ ਪਰਚਾ ਦਰਜ ਕਰਕੇ ਤੇ ਪੁਲਿਸ ਭੇਜਤੀ ਕਰਨਾਲ। ਉਹ ਤੋਂ ਬਾਅਦ ਜੋ ਕੁਝ ਹੋਇਆ ਬੜਾ ਮੰਦਭਾਗਾ, ਪਤਾ ਲੱਗਿਆ ਕਿ ਉਹ ਪੁਲਿਸ ਕਸਟਡੀ ਚੋਂ ਫਰਾਰ ਹੋ ਗਿਆ। ਚਲੋ ਉਹ ਸਬਜੈਕਟ ਇੱਕ ਅਲੱਗਾ ਗੱਲ ਆ ਔਰ ਮੈਂ ਫਿਰ ਇਹ ਕਹਿਣਾ ਚਾਹੁੰਦਾ ਕਿ ਮੇਰਾ ਉਹਦੇ ਨਾਲ ਕੋਈ ਜ਼ਾਤੀ ਕੋਈ ਤਾਲੁਕਾਤ ਨਹੀਂ, ਭਾਵੇਂ ਮੇਰੇ ਉਹ ਖਿਲਾਫ ਹੀ ਬੋਲਦਾ ਰਿਹਾ, ਪਰ ਜਿਹੜਾ ਕੋਈ ਗੱਲ ਕਿਸੇ ਨੇ ਆਣ ਕੇ ਪੰਜਾਬ ਦੇ ਹਿੱਤ ਦੀ ਕੀਤੀ ਆ ਉਹ ਮੈਂ ਉਜਾਗਰ ਕਰਨਾ ਚਾਹੁੰਦਾ ਤੇ ਕੇਜਰੀਵਾਲ ਨੂੰ ਵਗੈਰਾ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਪੰਜਾਬ ਦੇ ਹੜ੍ਹਾਂ ਵਿੱਚ ਆਣ ਕੇ ਵੜੇ ਕਦੀ? ਪੰਜਾਬ ਦੇ ਲੋਕਾਂ ਦੀ ਕਦੀ ਸਾਰ ਲਈ? ਸਿਰਫ ਸਰਕਾਰੀ ਤੰਤਰ ਵਰਤਣਾ ਚਾਹੁੰਦੇ ਹੋ? ਸਿਰਫ ਪੁਲਿਸ ਦੇ ਵਿਜੀਲੈਂਸ ਦੇ ਰਾਹੀਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਧਮਕਾਉਣਾ ਤੇ ਡਰਾਉਣਾ ਚਾਹੁੰਦੇ ਹੋ? ਤੁਹਾਨੂੰ ਤੁਸੀਂ ਪੰਜਾਬ ਦਾ ਇਤਿਹਾਸ ਨਹੀਂ ਪੜ੍ਹਿਆ ਕੋਈ? ਜੇ ਸਾਡੇ ਪੁਰਖੇ ਤੇ ਸਾਡੇ ਜਿਹੜੇ ਪੂਰਵਜ ਸੀ ਉਹ ਜੇ ਅਬਦਾਲੀਆਂ ਤੇ ਦੁਰਾਨੀਆਂ ਤੇ ਮੁਗਲਾਂ ਤੋਂ ਨਹੀਂ ਡਰੇ, ਜਿਨ੍ਹਾਂ ਨੇ ਕਿਹਾ ਸੀ ਇਹਨਾਂ ਦੀ ਨਸਲ ਕੁਸ਼ੀ ਕਰ ਦਿਓ, ਇਹਨਾਂ ਦੀ ਹੋਂਦ ਹੀ ਖਤਮ ਕਰ ਦਿਓ, ਘੱਲੂਘਾਰੇ ਹੋਏ ਇੱਥੇ ਬੜੇ ਵੱਡੇ, ਬਹੁਤ ਕੁਰਬਾਨੀਆਂ ਹੋਈਆਂ, ਹੋਰ ਅੰਗਰੇਜ਼ਾਂ ਨੇ ਵੀ ਟਿੱਲ ਲਾ ਲਿਆ, ਜੇ ਉਹ ਨਹੀਂ ਕਰਾ ਸਕੇ ਤੁਸੀਂ ਕਿਉਂ, ਤੁਸੀਂ ਕੌਣ ਹੋ ਚੀਜ਼ਾਂ? ਤੁਸੀਂ ਤਾਂ ਬਹੁਤ ਹੌਲੇ ਜਿਹੇ ਬੰਦੇ ਹੋ, ਤੁਹਾਨੂੰ ਤਾਂ ਦਿੱਲੀਓਂ ਲੋਕਾਂ ਨੇ ਹਰਾ ਦਿੱਤਾ ਵਾ, ਤੁਹਾਨੂੰ ਤੁਹਾਡੀ ਤੁਹਾਡੀ ਬੇਇੱਜ਼ਤੀ ਦਿੱਲੀ ਵਾਲਿਆਂ ਨੇ ਕਰਤੀ ਆ। ਤੁਸੀਂ ਸਾਰਾ ਡੇਰਾ ਡੱਪਾ ਚੱਕ ਕੇ ਪੰਜਾਬ ਚ ਆ ਕੇ ਕਿ ਹੁਣ ਇੱਥੇ ਲੁੱਟ ਮਚਾਉਣੇ ਆ। ਇਹ ਤਾਂ ਸਾਡੇ ਲੋਕੀ ਤਗੜੇ ਸੀਗੇ ਕਿਸਾਨ ਆਗੂ ਤੇ ਸਾਰੀਆਂ ਵਿਰੋਧੀ ਪਾਰਟੀਆਂ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਆਪਣਾ ਜਿਹੜਾ ਸੀਗਾ ਪੈਂਹਠ ਹਜ਼ਾਰ ਕਿੱਲਾ ਪੰਜਾਬ ਦਾ ਤੁਹਾਡੀ ਠੱਗੀ ਠੋਰੀ ਤੋਂ ਬਚਾ ਲਿਆ ਵਾ। ਜਦ ਤੱਕ ਤੁਹਾਡੇ ਹੱਕ ਵਿੱਚ ਬੋਲੇ ਬਹੁਤ ਚੰਗੇ ਬੰਦੇ ਨੇ। ਜਦੋਂ ਤੁਹਾਡੇ ਕੋਲ ਉਲਟ ਬੋਲਣ ਲੱਗ ਜੇ ਤੁਹਾਡੀ ਪਾਰਟੀ ਦਾ, ਤੁਸੀਂ ਉਹਦੇ ਤੇ ਦਗੜ ਦਗੜ ਕਰਦੇ ਪੁਲਿਸ ਚੜਾ ਦਿੰਦੇ। ਔਰ ਭਗਵੰਤ ਮਾਨ ਤੇ ਮੈਨੂੰ ਬੜੀ ਸ਼ਰਮ ਆ ਰਹੀ ਆ। ਇਹ ਹਰ ਹਰਮੀਤ ਪਠਾਣਮਾਜਰਾ ਭਗਵੰਤ ਮਾਨ ਦੀ ਘਰਵਾਲੀ ਦਾ ਰਿਸ਼ਤੇਦਾਰ ਹੈ, ਕੁਰੂਕਸ਼ੇਤਰ ਤੋਂ, ਪਤਾ ਨਹੀਂ ਕਿੱਥੋਂ। ਉਹ ਵੀ ਨਹੀਂ ਬਚਾ ਸਕਦਾ। ਇਹਦਾ ਮਤਲਬ ਪੰਜਾਬ ਦੇ ਚੀਫ ਮਿਨਿਸਟਰ ਦੇ ਅਧੀਨ ਪੰਜਾਬ ਦੀ ਪੁਲਿਸ ਨਹੀਂ ਗੀ। ਪੰਜਾਬ ਦੀ ਪੁਲਿਸ ਡਾਇਰੈਕਟ ਆਰਡਰਸ ਲੈ ਰਹੀ ਹੈ ਕੇਜਰੀਵਾਲ ਤੇ ਸਿਸੋਡੀਏ ਤੋਂ, ਕਿਉਂਕਿ ਉਹਦਾ ਉਹਦਾ ਰਿਸ਼ਤੇਦਾਰ ਹੈ। ਭਗਵੰਤ ਮਾਨ ਕਿਉਂ ਉਹਦੇ ਨਾਲ ਏਡਾ ਬਦਲਾਖੋਰੀ ਤੇ ਉਤਰੇਗਾ? ਇਹਦਾ ਮਤਲਬ ਪੰਜਾਬ ਦਾ ਹੋਮ ਡਿਪਾਰਟਮੈਂਟ ਕੇਜਰੀਵਾਲ ਤੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੋਕ ਚਲਾ ਰਹੇ ਨੇ। ਮੇਰੇ ਖਿਲਾਫ ਵੀ ਅੱਜ ਤੱਕ ਸਾਜ਼ਿਸ਼ਾਂ ਘੜੀ ਜਾਂਦੇ ਨੇ, ਕਦੀ ਕਿਸੇ ਕਦੀ ਕੋਈ ਜਾਂਚ ਕਰਾਉਣ ਦੀ ਕੋਸ਼ਿਸ਼ ਕਰਦੇ, ਕਦੀ ਕੋਈ ਜਾਂਚ। ਪੰਜ ਮੁਕੱਦਮਿਆਂ ਨਾਲ, ਝੂਠਿਆਂ ਨਾਲ ਇਹਨਾਂ ਦਾ ਢਿੱਡ ਨਹੀਂ ਭਰਿਆ। ਮੈਨੂੰ ਪੰਜ ਸੱਤ ਮਹੀਨੇ ਜੇਲ੍ਹ ਵਿੱਚ ਰੱਖ ਕੇ ਇਹਨਾਂ ਦਾ ਢਿੱਡ ਨਹੀਂ ਭਰਿਆ। ਤੋਂ ਮੈਂ ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਡਰ ਕੇ ਕਹਿੰਦਾ, ਇਦਾਂ ਪੰਜਾਬ ਦੇ ਲੋਕ ਹੀ ਝੁਕਣ ਵਾਲੇ ਨੇਗੇ। ਔਰ ਮੈਂ ਬਾਕੀ MLA ਨੂੰ ਅਪੀਲ ਕਰੂੰਗਾ, ਆਮ ਆਦਮੀ ਪਾਰਟੀਆਂ ਨੂੰ, ਕਿ ਤੁਹਾਡੇ ਕੋਲ ਹੁਣ ਸਮਾਂ ਹੈਗਾ ਵਾ। ਜੋ ਹਰਮੀਤ ਪਠਾਣਮਾਜਰਾ ਨੇ ਕਿਹਾ ਉਹ ਠੀਕ ਕਿਹਾ, ਤੁਹਾਡੇ ਬਹੁਤ ਜੁੱਤੀਆਂ ਪੈਣੀਆਂ। ਅੱਜ ਤੁਹਾਡੇ ਕੋਲ ਟਾਈਮ ਹੈਗਾ, ਆਪਣੇ ਕੰਮ ਨੂੰ ਸੁਧਾਰੋ ਔਰ ਦਿੱਲੀ ਤੋਂ ਖਹਿੜਾ ਛਡਾਓ, ਪੰਜਾਬ ਦੇ ਹਿੱਤ ਵਿੱਚ ਗੱਲ ਕਰੋ, ਪੰਜਾਬ ਦੇ ਹੜ੍ਹਾਂ ਦੇ ਲੋਕਾਂ ਦੇ ਨਾਲ ਖੜੋ ਜਾ ਕੇ। ਜੋ ਕਾਲੇ ਕਾਨੂੰਨ ਥੋਪੇ ਗਏ ਐਨਐਸਏ ਤੇ ਯੂਆਪਾ, ਉਹਦਾ ਕਰੋ ਵਿਰੋਧ। ਜੋ ਸਾਡੇ ਨਾਲ ਹੋਰ ਅਨਿਆਏ ਹੋ ਰਿਹਾ ਪੰਜਾਬ ਦੇ ਨਾਲ, ਸਾਡੀਆਂ ਜ਼ਮੀਨਾਂ ਖੋਹਣ ਦੇ ਮਨਸੂਬੇ ਬਣਾਏ ਜਾ ਰਹੇ ਨੇ, ਉਹਦੇ ਤੇ ਬੋਲੋ। ਬੇਅਦਬੀਆਂ ਦੇ ਉੱਤੇ ਜਿਹੜਾ ਇਹਨਾਂ ਬੇਇਨਸਾਫੀ ਕੀਤੀ, ਇਨਸਾਫ ਨਹੀਂ ਦਿੱਤਾ, ਉਹਦੇ ਤੇ ਬੋਲੋ। ਆ ਜਿਹੜਾ ਯੁੱਧ ਨਸ਼ੇ ਵਿਰੁੱਧ ਫਰਾਡ ਪ੍ਰੋਗਰਾਮ ਚੱਲ ਰਿਹਾ, ਉਹਦੇ ਤੇ ਉਹਨਾਂ ਦੀ ਖਿਲਾਫਤ ਕਰੋ। ਦਿੱਲੀ ਵਾਲਿਆਂ ਨੂੰ ਪੰਜਾਬ ਚੋਂ ਭਜਾਓ, ਫਿਰ ਤੁਹਾਨੂੰ ਲੋਕੀ ਭਾਵਾਂ ਕਿਤੇ ਮੂੰਹ ਲਾ ਲੈਣ, ਲੇਕਿਨ ਮੈਨੂੰ ਲੱਗਦਾ ਵਾ ਕਿ ਜੇ ਨਾ ਇਹਨਾਂ ਨੇ ਕੁਝ ਕੀਤਾ ਤੇ ਫਿਰ ਇਹਨਾਂ ਦਾ ਭਵਿੱਖ ਜਿਹੜਾ ਉਹ ਠੀਕ ਬੋਲ ਕੇ ਗਿਆ ਕਿ ਜੁੱਤੀਆਂ ਵੀ ਪੈਣਗੀਆਂ, ਜ਼ਮਾਨਤਾਂ ਵੀ ਜ਼ਬਤ ਹੋਣਗੀਆਂ ਔਰ ਲੋਕੀ ਇਹਨਾਂ ਨੂੰ ਬਹੁਤ, ਪੰਜਾਬ ਦੇ ਲੋਕ ਇੱਕ ਵੱਡਾ ਸਬਕ ਸਿਖਾਉਣਗੇ। ਸੋ ਮੈਂ ਇਸ ਤੋਂ ਜ਼ਿਆਦਾ ਅੱਗੇ ਨਾ ਜਾਂਦਾ ਹੋਇਆ, ਕਿਉਂਕਿ ਸਾਡਾ ਸਮਾਗਮ ਅੱਜ ਇੱਕ ਸਮਾਜਿਕ ਆ। ਅਸੀਂ ਬਹੁਤ ਸਾਰੀ ਲਾਇਨਸ ਕਲੱਬ ਦੇ ਥਰੂ ਜਿੰਨੀ ਜਿੰਨਾ ਵੀ ਗਰੀਬ ਔਰਤਾਂ, ਬੱਚੇ, ਬਜ਼ੁਰਗ ਬੈਠੇ ਨੇ, ਅੱਜ ਬਾਰਿਸ਼ ਦੇ ਕਰਕੇ ਹਲੇ ਨਹੀਂ ਆ ਸਕੇ। ਬਹੁਤ ਵੱਡਾ ਪ੍ਰੋਗਰਾਮ ਇਹਨਾਂ ਨੇ ਉਲੀਕਿਆ ਸੀਗਾ, ਬਹੁਤ ਸਾਰੇ ਆ ਵੀ ਗਏ ਨੇ। ਤਾਂ ਮੈਂ ਇੱਕ ਵਾਰ ਫਿਰ ਤੁਹਾਡੀ ਸਾਰੀ ਟੀਮ ਨੂੰ ਜੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਐਮਸੀ ਸਾਹਿਬ ਬੈਠੇ ਨੇ, ਕਰਨੈਲ ਸਿੰਘ ਜੀ, ਫੁੰਮਣ ਸਿੰਘ ਜੀ, ਜਿੱਥੇ ਵੀ ਮੇਰੀ ਨਿਗਾਹ ਪੈਂਦੀ, ਮੈਂ ਕਈਆਂ ਦੇ ਨਾਮ ਨਹੀਂ ਲੈ ਸਕਦਾ, ਪਿੱਛੇ ਦੇਖ ਰਿਹਾ ਵਾਂ। ਤਾਂ ਮੈਂ ਤੁਹਾਡਾ ਸਾਰਿਆਂ ਦਾ, ਮੇਰੇ ਸਾਹਮਣੇ ਬੈਠੇ ਬਾਬਾ ਜੀ ਨੇ, ਲੰਮੇ ਪਿੰਡ ਤੋਂ ਸਾਡੇ ਬਲਾਕ ਸੰਮਤੀ ਦੇ ਮੈਂਬਰ ਰਹੇ ਨੇ, ਔਰ ਸਾਰੇ ਸਾਡੇ ਸਤਿਕਾਰਯੋਗ ਹੋਰ ਵੀ ਜਿੰਨੇ ਤੁਸੀਂ ਇੱਥੇ ਵਿਰਾਜਮਾਨ, ਤੁਹਾਡਾ ਧੰਨਵਾਦ। ਮੀਡੀਆ ਸਾਡੇ ਲੋਕਲ ਜਿਹੜਾ ਵਾ, ਮੈਂ ਇਹਨਾਂ ਦਾ ਵੀ ਬਹੁਤ ਮਸ਼ਕੂਰ ਹਾਂ, ਇਹ ਵੀ ਵੱਡੇ ਲੈਵਲ ਦੇ ਉੱਤੇ ਹੜ੍ਹ ਪੀੜਤਾਂ ਦੇ ਪਿੱਛੇ ਆਣ ਕੇ ਮਦਦ ਕਰ ਰਹੇ ਨੇ। ਤਾਂ ਮੈਂ ਅੰਤ ਵਿੱਚ ਇਹੀ ਕਹੂੰਗਾ ਦੋਨਾਂ ਸਰਕਾਰਾਂ ਨੂੰ ਕਿ ਤੁਹਾਡੇ ਤੁਸੀਂ ਦੋਨੋਂ ਸਰਕਾਰਾਂ, ਕੇਂਦਰ ਤੇ ਪੰਜਾਬ ਨੂੰ, ਕੀ ਕਹਿੰਦੇ ਹੁੰਦੇ ਕਿ ਤੁਸੀਂ ਉਹਨੂੰ ਇੱਕ ਅਲਵਿਦਾ ਕਹਿ ਚੁੱਕੇ ਹੋ, ਉਹ ਤੋਂ ਆਪਣਾ ਪੱਲਾ ਛੁਡਾ ਚੁੱਕੇ ਹੋ। ਇਹ ਤਾਂ ਹੁਣ ਆਪੇ ਲੋਕੀ ਆਪਣੇ ਲੈਵਲ ਦੇ ਉੱਤੇ, ਐਨ ਆਰ ਆਈਜ਼ ਦਾ ਬਹੁਤ ਵੱਡੀ ਸਪੋਰਟ ਆ ਰਹੀ ਆ ਸਾਰੀ ਦੁਨੀਆ ਚੋਂ। ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਆਪਣੇ ਆਪਣੇ ਇਲਾਕੇ 'ਚ ਤੁਸੀਂ ਵੀ ਹੋਰ ਤਗੜੇ ਹੋ ਕੇ ਮਦਦ ਕਰੋ, ਕਿਉਂਕਿ ਇਹ ਜਿਹੜੀ ਚੁਣੌਤੀ ਆ, ਇਹ ਕੋਈ ਛੋਟੀ ਮੋਟਾ ਨੁਕਸਾਨ ਨਹੀਂ ਹੋਇਆ। ਇਹ ਦਸ ਹਜ਼ਾਰ ਕਰੋੜ ਤੋਂ ਉੱਤੇ ਤਾਂ ਇਕੱਲਾ ਫਸਲਾਂ ਦਾ ਨੁਕਸਾਨ ਹੋਇਆ, ਬਾਕੀ ਘਰਾਂ ਦਾ, ਪਸ਼ੂਆਂ ਦਾ ਉਹ ਲਹਿਦਾ। ਲੋਕ ਰਾਜ ਸੰਸਥਾ, ਇੱਕ ਰਿਟਾਇਰਡ ਬਿਊਰੋਕਰੇਟ ਨੇ ਸਰ ਸਵਰਨ ਸਿੰਘ ਬੋਪਾਰਾਏ, ਬਰਾੜ ਸਾਹਿਬ ਸਾਡੇ ਬਿਜਲੀ ਬੋਰਡ ਦੇ ਰਹੇ ਨੇ ਸਾਬਕ ਚੇਅਰਮੈਨ, ਔਰ ਡਾਕਟਰ ਮਨਜੀਤ ਸਿੰਘ, ਇਹਨਾਂ ਸਾਰਿਆਂ ਨੇ ਇੱਕ ਮੈਮੋਰੈਂਡਮ ਦਿੱਤਾ ਸਰਕਾਰ ਨੂੰ, ਜੋ ਸਾਜ਼ਿਸ਼ ਪੰਜਾਬ ਦੇ ਖਿਲਾਫ ਘੜੀ ਗਈ, ਕਿਵੇਂ ਡੈਮਾਂ ਦੇ ਵਿੱਚ ਪਾਣੀ ਪਹਿਲਾਂ ਬਰਕਰਾਰ ਰੱਖਿਆ ਗਿਆ, ਫਿਰ ਜਦੋਂ ਬਰਸਾਤ ਦਾ ਹੋਰ ਪਾਣੀ ਭਰ ਗਿਆ ਪੂਰਾ ਨੱਕੋ ਨੱਕ ਡੈਮ, ਤੇ ਉਹਦਾ ਪਾਣੀ ਅਚਾਨਕ ਛੱਡਿਆ ਗਿਆ ਬਿਆਸ ਤੇ ਸਤਲੁਜ ਦਰਿਆਵਾਂ ਦੇ, ਉਹਦੇ ਕਰਕੇ ਹੜ੍ਹ ਆਏ। ਇਹ ਹੜ੍ਹ ਕੋਈ ਕੁਦਰਤੀ ਆਫਤ ਨਹੀਂ ਗੀ, ਇਹ ਇਹਨਾਂ ਦੀ ਨਲਾਇਕੀ, ਕੇਂਦਰ ਸਰਕਾਰ ਦੀ ਤੇ ਭਗਵੰਤ ਮਾਨ ਦੀ ਜਿਹੜੀ ਮੂਰਖਤਾ, ਇਹਦੇ ਕਰਕੇ ਇਹ ਸਾਰੇ ਹੜ੍ਹ। ਉਹਨਾਂ ਨੇ ਮੰਗੀ ਹੈ ਇਹਦੀ ਜੁਡੀਸ਼ੀਅਲ ਇਨਕੁਆਇਰੀ, ਮੈਂ ਉਹਦੀ ਸਪੋਰਟ ਕਰਦਾ। ਲੋਕ ਰਾਜ ਸੰਸਥਾ ਨੇ ਜਿਹੜੀ ਮੰਗੀ ਆ ਕਿ ਇਹਦੀ ਨਿਆਇਕ ਜਾਂਚ ਹੋਣੀ ਚਾਹੀਦੀ ਆ, ਉਸ ਦੀ ਮੈਂ ਪੁਰਜ਼ੋਰ ਸਪੋਰਟ ਕਰਦਾ ਔਰ ਤੁਹਾਡੇ ਜ਼ਰੀਏ ਅੱਜ ਮੰਗ ਕਰਦਾ ਕੇਂਦਰ, ਅਗਰ ਕੋਈ ਸਰਕਾਰ ਹੈ ਜਿੰਦੀ ਕਿਤੇ, ਤੇ ਅੱਸੀ ਹਜ਼ਾਰ ਰੁਪਈਆ ਪ੍ਰਤੀ ਏਕੜ ਝੋਨੇ ਦਾ ਮੁਆਵਜ਼ਾ ਦਿੱਤਾ ਜਾਵੇ। ਕੋਈ ਅਠਾਹਠ ਸੌ ਨਹੀਂ ਲੈਣਾ ਲੋਕਾਂ ਨੇ, ਜਿਹੜਾ ਕਿੱਲੇ ਦਾ ਦਿੰਦੇ ਨਹੀਂ ਤਾਂ ਲਵਾਈ ਆ। ਤੇ ਜਿਹੜਾ ਪਸ਼ੂ ਮਾਲ ਡੰਗਰ ਮਰ ਗਏ ਆ, ਉਹਨਾਂ ਦਾ ਪਸ਼ੂਆਂ ਦਾ ਘੱਟੋ ਘੱਟ ਇੱਕ ਇੱਕ ਲੱਖ ਰੁਪਈਆ ਪਸ਼ੂਆਂ ਦਾ ਦਿੱਤਾ ਜਾਵੇ। ਜਿਹੜੇ ਘਰਾਂ ਦੇ ਵਿੱਚ ਤਬਾਹੀ ਮੱਚੀ ਆ, ਉਹਨਾਂ ਨੂੰ ਪੰਜ ਪੰਜ ਲੱਖ ਰੁਪਈਆ ਗਰੀਬਾਂ ਦੇ ਘਰਾਂ ਤੱਕ ਛੱਤਾਂ ਬਦਲ ਸਕਣ, ਆਪਣੇ ਮਕਾਨ ਰਿਪੇਅਰ ਕਰ ਸਕਣ, ਉਹਨਾਂ ਨੂੰ ਮਕਾਨਾਂ ਦਾ ਪੈਸਾ ਦੇਣਾ ਚਾਹੀਦਾ। ਔਰ ਜਿਹੜੇ ਤੀਹ ਮੌਤਾਂ ਹੋਈਆਂ, ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ ਨਹੀਂ ਤਾਂ ਪੱਚੀ ਪੱਚੀ ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਸਰਕਾਰ ਦੇਵੇ। ਇਹ ਸਰਕਾਰ ਦਾ ਫਰਜ਼ ਆ, ਜੋ ਸਾਡੇ ਤੋਂ ਟੈਕਸ ਲੈਂਦੇ ਨੇ, ਇਹ ਉਹਦਾ ਅੱਜ ਫਰਜ਼ ਆ ਲੋਕਾਂ ਨੂੰ ਵਾਪਸ ਕਠਿਨ ਮਾਹੌਲ ਤੇ ਮਾੜੇ ਹਾਲਾਤਾਂ ਵਿੱਚ ਲੋਕਾਂ ਦੀ ਮਦਦ ਕਰਨ ਵਾਸਤੇ। ਸੋ ਇਹ ਸਾਡੀਆਂ ਮੰਗਾਂ ਨੇ ਔਰ ਮੈਂ ਸਾਰੇ ਪੰਜਾਬ ਦੇ ਵਾਸਤੇ ਅਕਾਲ ਪੁਰਖ ਦੇ ਚਰਨਾਂ 'ਚ ਇਹ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਡੇ ਇਸ ਸੂਬੇ ਨੂੰ ਬਚਾਓ, ਇਸ ਜੋ ਹਾਲਾਤ ਪੈਦਾ ਹੋਏ ਨੇ, ਲੋਕਾਂ ਨੂੰ ਬਲ ਤੇ ਸ਼ਕਤੀ ਬਖਸ਼ੋ ਕਿ ਉਹ ਆਪਣੀ ਲੜਾਈ ਜਿਹੜੀ ਆ ਉਹ ਡਟ ਕੇ ਲੜ ਸਕਣ। ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਮੇਰੀ ਬੇਨਤੀਆਂ ਪ੍ਰਵਾਨ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।